ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਆਤਮਘਾਤੀ ਹਮਲੇ ਦੌਰਾਨ ਮਾਰੇ ਗਏ ਲੋਕਾਂ ਦੀ ਆਤਮਿਕ ਸ਼ਾਂਤੀ ਲਈ ਕ੍ਰਾਈਸਟ ਚਰਚ ਰਾਮਬਾਗ ਵਿਖੇ ਪਾਦਰੀ ਇੰਚਾਰਜ ਸਟੀਫਨ ਮਸੀਹ ਦੀ ਅਗਵਾਈ ਹੇਠ ਵਿਸ਼ੇਸ਼ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼ਹੀਦ ਹੋਏ ਲੋਕਾਂ ਨੂੰ ਮੋਮਬੱਤੀਆਂ ਜਗਾ ਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਪਾਦਰੀ ਮਿਰਨਾਲ ਸੇਨ ਗੁਪਤਾ, MS Pallavi, Suraiya Bagga, ਕੇਨਾਥ ਮਸੀਹ, ਆਸ਼ੀਸ਼ ਮਸੀਹ, ਕਵਿਤਾ ਮਸੀਹ, ਸ਼ਕਤੀ ਮਾਲਵੀ ਮੌਜੂਦ ਸਨ।
ਜਿਹੜਾ ਕਿ ਪਹਿਲਗਾਮ ਦੇ ਵਿੱਚ ਦਰਦਨਾਕ ਹਿੰਸਾ ਹੋਈ ਆ, ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਜਿਹੜਾ ਘਿਨਾਉਣਾ ਤੇ ਘਟੀਆ ਕੰਮ ਕੀਤਾ ਗਿਆ ਵਾ, ਆਪਣੀ ਪੂਰੀ ਕਲੀਸਿਆ ਦੇ ਵੱਲੋਂ, ਆਪਣੀ ਡਾਇਸਿਸ ਦੇ ਵੱਲੋਂ ਔਰ ਆਪਣੇ ਮਾਨਯੋਗ ਬਿਸ਼ਪ ਸਾਹਿਬ ਬਿਸ਼ਪ ਮਨੋਜ ਚਰਨ ਜੀ ਦੇ ਵੱਲੋਂ ਨਿੰਦਾ ਕਰਦੇ ਹਾਂ। ਔਰ ਅਸੀਂ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਰੂਹਾਂ ਨੂੰ ਆਪਣੀ ਸ਼ਾਂਤੀ ਦੇਵੇ, ਉਹਨਾਂ ਪਰਿਵਾਰਾਂ ਦੇ ਵਿੱਚ ਆਪਣੀ ਮਿਹਰ ਭਰਿਆ ਹੱਥ ਵਧਾ ਕੇ ਰੱਖੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਭਾਣਾ ਵਾਪਰਿਆ ਵਾ, ਤੇ ਪਰਮਾਤਮਾ ਉਹਨਾਂ ਘਰਾਂ ਨੂੰ, ਉਹਨਾਂ ਲੋਕਾਂ ਨੂੰ ਇਹ ਗੱਲ ਸਹਿਣ ਦੀ ਸ਼ਕਤੀ ਦੇਵੇ ਤੇ ਉਹ ਪ੍ਰਭੂ ਦੇ ਉਸ ਨਾਂ ਦੇ ਵਿੱਚ ਇਸ ਭਾਣੇ ਨੂੰ ਮਿੱਠਾ ਮੰਨਦੇ ਹੋਏ ਇਹ ਕਹਿ ਸਕਣ ਕਿ ਪਰਮਾਤਮਾ ਜਿਨ੍ਹਾਂ ਲੋਕਾਂ ਨੇ ਇਹ ਘਿਨਾਉਣਾ ਕੰਮ ਕੀਤਾ ਵਾ, ਉਹਨਾਂ ਦੇ ਵਾਸਤੇ ਉਹ ਅਰਦਾਸ ਕਰ ਸਕਣ ਕਿ ਉਹਨਾਂ ਲੋਕਾਂ ਨੂੰ ਉਸ ਪਰਮਾਤਮਾ ਦੀ ਸਮਝ, ਉਹਦੀ ਬੁੱਧੀ, ਉਹਦਾ ਗਿਆਨ ਮਿਲੇ।
ਘਟਨਾ ਤੇ ਸਾਨੂੰ ਬਹੁਤ ਹੀ ਰੋਸ਼ ਹੈ। ਹਰ ਇੱਕ ਧਰਮ ਦੇ ਵਿੱਚ ਇਹਦੀ ਘਟਨਾ ਦੀ ਬਹੁਤ ਜ਼ਿਆਦਾ ਰੋਸ਼ ਹੈ, ਜਿਹੜੇ ਨਿਹੱਥੇ ਮਾਰੇ ਗਏ ਨੇ। ਅਸੀਂ ਸਾਰੇ ਉਹਦਾ ਖੰਡਨ ਕਰਦੇ ਹਾਂ ਤੇ ਕ੍ਰਾਈਸਟ ਚਰਚ ਕੈਥੀਡਰਲ ਵੱਲੋਂ ਅਸੀਂ ਅੱਜ ਉਹਨਾਂ ਦੀ ਯਾਦ ਵਿੱਚ ਮੋਮਬੱਤੀਆਂ ਜਗਾ ਕੇ ਉਹਨਾਂ ਦੇ ਸਾਥ ਦਾ ਪ੍ਰਗਟਾਵਾ ਦਿੱਤਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਦੇਸ਼ ਵਿੱਚ ਅਮਨ ਤੇ ਸ਼ਾਂਤੀ ਬਰਕਰਾਰ ਰਹੇ ਤੇ ਕੋਈ ਵੀ ਇਹੋ ਜਿਹੀਆਂ ਤਾਕਤਾਂ ਦੇਸ਼ ਵਿੱਚ ਨਾ ਸਾਡਾ ਮਾਹੌਲ ਖਰਾਬ ਕਰਨ ਦੀ, ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਨਾ ਕਰਨ। ਅਸੀਂ ਆਹੀ ਅੱਜ ਦੁਆ ਕਰਦੇ ਹਾਂ।
ਮਨੁੱਖਤਾ ਦੇ ਵਿੱਚ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਜਿਹੜੀ ਉਹਨਾਂ ਨੇ ਹਿੰਦੂਆਂ ਉੱਤੇ ਅਟੈਕ ਕਰਕੇ ਇਸ ਨੂੰ ਅੰਜਾਮ ਦਿੱਤਾ ਹੈ। ਇਸ ਕਰਕੇ ਈਸਾਈ ਭਾਈਚਾਰਾ ਇਸ ਨੂੰ ਬਹੁਤ ਦੁਖੀ ਹਿਰਦੇ ਨਾਲ ਕੈਂਡਲ ਲਾਈਟ ਸਰਵਿਸ ਕਰਕੇ ਇਸ ਨੂੰ ਦੁੱਖ ਪ੍ਰਗਟ ਕਰਦਾ ਹੈ।